ਸ਼ਹਿਰ ਬਠਿੰਡਾ। ਕੋਈ ਪੰਜਾਹ ਹਜ਼ਾਰ, ਕੋਈ ਲੱਖ ਦਾ, ਕੋਈ ਦੋ ਲੱਖ ਦਾ, ਐਂ ਖੜੇ ਨੇ ਸਾਈਕਲ ਦੇਖ ਅੱਜ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਇਕੱਤੀ ਅਗਸਤ, ਦਿਨ ਐਤਵਾਰ, ਆਪਾਂ ਪਹੁੰਚੇ ਸੀਗੇ ਜੀ ਬਠਿੰਡੇ ਤੇ ਸਿੰਘ ਰਾਈਡਰ ਵੱਲੋਂ ਅੱਜ ਇੱਕ ਰਾਈਡ ਰੱਖੀ ਗਈ ਸੀ ਵੀਹ ਕੁ ਕਿਲੋਮੀਟਰ ਦੀ ਤੇ ਆਪਾਂ ਉੱਥੇ ਪਹੁੰਚੇ ਹਾਂ। ਰਜਿਸਟ੍ਰੇਸ਼ਨ ਆਪਣੀ ਪਹਿਲਾਂ ਹੋਈ ਹੋਈ ਸੀਗੀ ਤੇ ਹੁਣ ਲੈ ਕੇ ਚੱਲਦੇ ਹਾਂ। ਪਹਿਲੀ ਵਾਰੀ ਕਰ ਰਹੇ ਹਾਂ ਇਹ ਰਾਈਡ, ਦੂਜੀ ਆ, ਪਰ ਪਿਛਲੇ ਸਾਲ ਵੀ ਉਹਨਾਂ ਵੱਲੋਂ ਕਰਵਾਈ ਗਈ ਸੀ, ਆਪਣੀ ਪਹਿਲੀ ਰਾਈਡ ਆ ਇਹ। ਤੇ ਦੇਖਦੇ ਹਾਂ ਕਿਵੇਂ ਦਾ ਐਕਸਪੀਰੀਅੰਸ ਤੁਹਾਨੂੰ, ਨਾਲੇ ਸਾਰਿਆਂ ਨਾਲ ਮਿਲਾਉਂਦੇ ਆ। ਘੁੱਦਾ ਵੀਰ ਵੀ ਆਇਆ ਹੋਇਆ, ਅੰਮ੍ਰਿਤਪਾਲ, ਸਿਕੰਦਰ ਬਾਈ ਵੀ ਪਹੁੰਚੇ ਹੋਏ ਆ, ਮਹਾਨ ਸ਼ਖਸੀਅਤਾਂ ਪਹੁੰਚੀਆਂ ਹੋਈਆਂ ਨੇ ਸਾਰੀਆਂ ਤੇ ਆਪਾਂ ਮਿਲਦੇ ਹਾਂ ਜਾ ਕੇ ਸਾਰਿਆਂ ਨੂੰ, ਆਜੋ।
ਤੇ ਆਹ ਖੜੀ ਆ ਆਪਣੀ ਇੱਧਰ ਗੱਡੀ, ਬਾਕੀ ਸਾਈਕਲ ਵੀ ਅ, ਖੜੇ ਨੇ। ਤੇ ਆਹ ਵੀਰਾ ਅ, ਜਰਗ ਤੋਂ ਆਏ ਤੇ ਉਹਨਾਂ ਦੇ ਫਾਦਰ ਸਾਹਿਬ ਨੇ, ਤੇ ਉਹ ਵੀਰਾ ਉੱਧਰ ਅਕਾਲ ਓਲਡ ਵਾਲੇ ਬਲਜੀਤ ਸਿੰਘ ਜੀ ਸੀਗੇ। ਤੇ ਮੀਂਹ ਕਰਕੇ ਥੋੜ੍ਹਾ ਜਿਹਾ ਲੇਟ ਹੋ ਸਕਦਾ, ਕਹਿੰਦੇ ਵੀ ਘੰਟੇ ਕੁ ਦਾ ਫਰਕ ਵੀ ਪੈ ਜਾਊਗਾ ਹਜੇ ਤੱਕ। ਤੇ ਇੱਧਰ ਫੋਟੋ ਸੈਸ਼ਨ ਚੱਲ ਰਿਹਾ ਘੁੱਦੇ ਬਾਈ ਨਾਲ, ਅੰਮ੍ਰਿਤਪਾਲ ਵੀਰੇ ਨਾਲ, ਤੇ ਕੰਮ ਵੇਟ ਕਰ ਰਹੇ ਨੇ ਜੀ। ਤੇ ਚਾਹ ਪਾਣੀ ਦਾ ਪ੍ਰਬੰਧ ਵੀ ਪੂਰਾ ਬਹੁਤ ਵਧੀਆ ਮੈਨੇਜਮੈਂਟ ਦਾ ਸਿੰਘ ਰਾਈਡਰ ਵੱਲੋਂ ਇਹ ਕਰਵਾਈ ਗਈ ਆ। ਅ, ਦੂਜੀ ਜਿਹੜੀ ਆ ਰਾਈਡ ਆ ਬਠਿੰਡੇ ਦੇ ਵਿੱਚ ਹੋ ਰਹੀ ਆ। ਤੇ ਪਿਛਲੇ ਸਾਲ ਤਾਂ ਨਹੀਂ ਆਪਾਂ ਇਹ ਅਟੈਂਡ ਕੀਤੀ ਸੀਗੀ, ਤੇ ਉਸ ਟਾਈਮ ਆਪਾਂ ਜੁੜੇ ਨਹੀਂ ਸੀਗੇ ਆਪਾਂ, ਜਾਂ ਇਹ ਕਹਿ ਸਕਦੇ ਆ ਸਾਈਕਲਿੰਗ ਨਾਲ, ਹੈ ਨਾ। ਤੇ ਘੁੰਮਦੇ ਫਿਰਦੇ ਹੈਗੇ ਆ, ਤੇ ਆਪਾਂ ਇਹ ਅ, ਹੁਣ ਥੋੜ੍ਹੇ ਟਾਈਮ ਤੋਂ ਹੀ ਆਪਾਂ ਇਹਨਾਂ ਨਾਲ ਜੁੜੇ ਹਾਂ। ਤੇ ਇੱਧਰ ਗੱਲਾਂ ਬਾਤਾਂ ਚੱਲ ਰਹੀਆਂ ਨੇ ਟੂਰ ਟਾਰ ਦੀਆਂ ਘੁੱਦੇ ਬਾਈ ਨਾਲ ਵੀ ਕਿਵੇਂ ਰਿਹਾ ਅਫਰੀਕਾ ਦਾ ਜਿਹੜਾ ਟੂਰ ਸੀ। ਤੇ ਮੈਂ ਕਿਹਾ ਹੁਣ ਚੱਲ ਆਪਾਂ ਵੀ ਇੱਧਰ ਹੁਣ ਫੋਟੋ ਫਾਟੋ ਜੀ ਕਰਵਾ ਲਈਏ, ਤੇ ਫੋਟੋ ਕਰਵਾ ਲਈ। Singh rider ride against drug, ਨਸ਼ਿਆਂ ਦੇ ਮਤਲਬ ਕਿ ਖਿਲਾਫ ਜਿਹੜੀ ਇਹ ਰਾਈਡ ਕਰਵਾਈ ਜਾ ਰਹੀ ਆ। ਪ੍ਰਸ਼ਾਸਨ ਵੀ ਪੂਰਾ ਨਾਲ ਆ, ਪੱਕੇ ਪ੍ਰਬੰਧ ਨੇ ਪੂਰੇ ਨੇ। ਤੇ ਬਲਜੀਤ ਵੀਰੇ ਹੁਣੀ ਵੀ ਇੱਧਰ ਗੱਲਾਂ ਬਾਤਾਂ ਕਰੀ ਜਾਂਦੇ ਨੇ ਮੀਂਹ ਦੇ ਮਾਹੌਲ ਨੂੰ ਲੈ ਕੇ। ਤੇ ਤਕਰੀਬਨ ਹੁਣ ਮੈਨੂੰ ਲੱਗਦਾ ਰੈਡੀ ਆ ਕੰਮ ਸਾਰਾ, ਤੇ ਸਭ ਤਿਆਰੀਆਂ ਜਾਣ ਦੀ ਹੋ ਚੁੱਕੀਆਂ। ਤੇ ਆਪਾਂ ਵੀ ਆਪਾਂ ਆਪਦੀ ਗੱਡੀ ਲੋਡ ਜੇ ਕਰਕੇ ਅ, ਲਾ ਹੀ ਲਈ ਇੱਧਰ। ਤੇ ਖਾਣ ਪੀਣ ਦਾ ਕੀ ਆ, ਆਪਾਂ ਨੂੰ ਬਸ ਮਿਲ ਗਿਆ ਸੀਗਾ, ਇਹਨਾਂ ਨੇ ਅ, ਦੇਤਾ ਸੀਗਾ, ਤੇ ਰਿਫਰੈਸ਼ਮੈਂਟ ਹੁੰਦੀ ਆ। ਤੇ ਆਹ ਤਰ੍ਹਾਂ ਤਰ੍ਹਾਂ ਦੇ ਸਾਈਕਲ ਪਹੁੰਚੇ ਹੋਏ ਨੇ ਜਿਹੜੇ ਅੱਜ ਤੱਕ ਦੇਖੇ ਵੀ ਨਹੀਂ। ਤੇ ਉਹਨਾਂ ਦਾ ਵੀਲ ਸਾਈਜ਼ ਦੇਖੋ ਕਿੰਨਾ ਛੋਟਾ, ਤੇ ਹੈਂਡਲ ਤੇ ਆਹ ਜਿਹੜੀ ਗੱਦੀ ਵਾਲੀ ਸ- ਅ, ਹਿਸਾਬ ਕਿਤਾਬ ਆ। ਇਹਨਾਂ ਦੀ ਬਵੰਜਾ ਸਾਲ ਉਮਰ ਆ, ਤੇ ਸਾਈਕਲ ਦੇਖੋ ਬਵੰਜਾ ਸਾਲ ਦੀ ਉਮਰ 'ਚ ਸਾਈਕਲਿੰਗ ਕਰ ਰਹੇ।
ਮਾਛੀਵਾੜਾ, ਫਤਿਹਗੜ੍ਹ ਸਾਹਿਬ, ਫਤਿਹਗੜ੍ਹ ਸਾਹਿਬ ਤੋਂ ਮਲੇਰਕੋਟਲਾ, ਫਿਰ ਵਾਪਸ ਪਟਿਆਲਾ। ਛੱਬੀ ਸਤਾਈ ਕੁ ਦਿਨਾਂ ਦਾ ਟੂਰ ਸੀਗਾ ਤੇ ਬਾਈ ਤੋਂ ਸਾਈਕਲ ਲੈ ਕੇ ਗਏ ਸੀਗੇ ਜੀ, ਅਕਾਲ ਓਲਡ ਵਾਲੇ ਬਾਈ ਤੋਂ, ਬਲਜੀਤ।
ਪੰਦਰਾਂ ਸੌ ਪਲੱਸ ਹੋ
ਚੌਦਾਂ ਪੰਦਰਾਂ ਸੌ ਕਿਲੋਮੀਟਰ। ਤੇ ਹੁਣ ਸਟਾਰਟ ਕਰਨਾ ਹੈਗਾ ਜੀ ਅਸੀਂ ਇੱਥੋਂ ਆਪਣੇ ਬਾਹਰਲਾ।
ਇਹ ਰਿਫਰੈਸ਼ਮੈਂਟ ਦਿੱਤੀ ਗਈ ਆ, ਓ ਆਰ ਐਸ, ਇੱਕ ਚਾਕਲੇਟ ਆ ਛੋਟਾ, ਸੈਂਟਰ ਫਰੂਟ ਤੇ ਆਪਣੇ ਇੱਕ ਟੌਫੀਆਂ ਦੋ ਚਾਰ। ਵਧੀਆ ਵਾ ਪੂਰਾ ਪ੍ਰਬੰਧ, ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਵੀ ਵਧੀਆ ਕੀਤਾ ਹੈ। ਰਾਈਡ ਸਟਾਰਟ ਹੋਣ ਲੱਗੀ ਆ ਬਸ ਇੱਕ ਦੋ ਮਿੰਟ ਦੇ ਵਿੱਚ ਵਿੱਚ।
ਹਾਂਜੀ, ਰਾਈਡ ਸਟਾਰਟ ਹੋ ਗਈ ਤੇ ਹੋ ਜਾਂਦਾ ਮੂਹਰੇ ਪੀਲਾ ਪਰਨਾ ਬਾਈ ਅੰਮ੍ਰਿਤਪਾਲ ਸਿੰਘ ਘੁੱਦਾ, ਜਿਹਨੂੰ ਘੁੱਦਾ ਸਿੰਘ ਕਹਿੰਦੇ ਨੇ। ਬਾਈ ਅਫਰੀਕਾ ਦਾ ਟੂਰ ਕਰਕੇ ਆਇਆ ਗਿਆਰਾਂ ਬਾਰਾਂ ਦੇਸ਼ਾਂ ਦਾ, ਤੇ ਉਹ ਵੀਰ ਆ ਇਹ ਸੱਤ ਅੱਠ ਮਹੀਨਿਆਂ 'ਚ ਕੰਪਲੀਟ ਕੰਪਲੀਟ ਕੀਤਾ ਇਹਨਾਂ ਨੇ। ਤੇ ਉਹ ਬਾਈ ਕੋਲੇ ਟਰੈਕ ਦਾ ਉਹੀ ਸਾਈਕਲ ਆ ਜੇ ਜਿਹਦੇ ਤੇ ਇਹਨਾਂ ਨੇ ਸਿੱਕਮ, ਮਨੀਪੁਰ ਉੱਧਰ ਕਵਰ ਕੀਤਾ ਸੀ। ਅਜੇ ਵੀ ਉਹ ਸਾਈਕਲ ਸਾਂਭਿਆ ਹੋਇਆ ਵਾ। ਤੇ ਬਾਕੀ ਵੀਰ ਉੱਪਰ ਚਲੇ ਗਏ, ਤਕਰੀਬਨ ਪੌਣੇ ਦੋ ਸੌ ਰਾਈਡਰ ਹੈਗੇ ਨੇ। ਤੇ ਇਹ ਬਠਿੰਡੇ ਵਾਲੀ ਰੋਡ ਆ, ਬਠਿੰਡੇ ਮੇਨ ਆ ਗਈ, ਆਪਾਂ ਚੜ੍ਹ ਜਾਣਾ ਅੱਗੇ ਗਿੱਦੜਬਾਹਾ, ਅਬੋਹਰ ਰਾਜਸਥਾਨ ਚਲੀ ਜਾਂਦੀ ਹੈ। ਤੇ ਆਪਣੀ ਵੀਹ ਕਿਲੋਮੀਟਰ ਦੀ ਰਾਈਡ ਹੋਊ, ਸ਼ਾਇਦ ਵੀਹ ਵਾਪਸੀ ਹੋਊ, ਚਾਲੀ ਹੋਊ, ਬਾਕੀ ਦੇਖਦੇ ਹਾਂ। ਸ਼ਹਿਰ ਬਠਿੰਡਾ ਤੇ ਰਾਈਡ ਮੈਨੂੰ ਲੱਗਦਾ ਹਜੇ ਕਿਹੜੇ ਰੋਡ ਤੇ ਆ ਮੇਨ ਆਪਾਂ ਨੂੰ ਪਤਾ ਨਹੀਂ ਹਜੇ। ਮੈਨੂੰ ਲੱਗਦਾ ਸ਼ਾਇਦ ਗਿੱਦੜਬਾਹਾ ਰੋਡ ਜਿਹੜਾ ਰਾਜਸਥਾਨ ਨੂੰ ਜਾਂਦਾ ਉਧਰ ਨੂੰ ਹੋਊਗੀ, ਬਾਕੀ ਦੇਖਦੇ ਹਾਂ।
ਜਿਹੜੇ ਆਹ ਨੌਜਵਾਨ ਨੇ ਆਹ ਚਿੱਟੀਆਂ ਟੀ-ਸ਼ਰਟ ਵਾਲੇ, ਇਹ ਗੋਨਿਆਣਾ ਕਲੱਬ ਦੇ ਗੱਭਰੂ ਨੇ, ਕਹਿੰਦੇ ਗੋਨਿਆਣੇ ਤੋਂ ਆਏ ਨੇ ਇਹ ਸਾਰੇ। ਪੂਰਾ ਇਹਨਾਂ ਦਾ ਗਰੁੱਪ ਬਣਿਆ ਹੋਇਆ ਵਾ ਤੇ ਮੈਨੂੰ ਲੱਗਦਾ ਪੰਦਰਾਂ ਵੀਹ ਦਾ ਇਹ ਗਰੁੱਪ ਆ।
ਆਪਾਂ ਪਹੁੰਚ ਗਏ ਇਸ ਵੇਲੇ ਜੀ ਜਿਹੜੇ ਬਠਿੰਡੇ ਵਾਲੇ ਥਰਮਲ ਪਲਾਂਟ ਨੇ, ਇੱਥੋਂ ਰਾਹ ਮੁੜਦਾ ਗੋਨਿਆਣੇ ਨੂੰ ਉਹ ਸਾਹਮਣੇ, ਤੇ ਇੱਧਰ ਚਲਾ ਜਾਂਦਾ ਗਿੱਦੜਬਾਹਾ, ਅਬੋਹਰ ਰਾਜਸਥਾਨ। ਤੇ ਆ ਗਏ ਆਪਣੇ ਥਰਮਲ ਪਲਾਂਟ ਜਿਹੜੇ ਬੰਦ ਪਏ ਨੇ, ਚੋਬਰ ਐ ਖੜੇ ਨੇ ਵੀਡੀਓ ਬਣਾਉਂਦੇ। ਤੇ ਥਰਮਲ ਪਲਾਂਟਾਂ ਦੇ ਆਪਾਂ ਬਿਲਕੁਲ ਕੋਲੇ ਆ ਗਏ ਜੀ, ਜ਼ੋਰ ਲੱਗ ਰਿਹਾ ਪੂਰਾ। ਇਹ ਨਾ ਫਲਾਈਓਵਰ ਆ, ਫਲਾਈਓਵਰ ਤੇ ਚੜ ਰਹੇ ਆ। ਆ ਬਠਿੰਡੇ ਵਾਲੀ ਝੀਲ ਆ ਗਈ। ਬਾਈ ਘੁੱਦਾ ਕੱਟ ਗਿਆ ਆਪਾਂ ਨੂੰ, ਫੇਰ ਬਾਈ ਨਾਲ ਰਲ ਗਿਆ ਖਿੱਚ ਕੇ।
ਤੁਸੀਂ ਦੇਖੋ ਛੋਟੇ ਛੋਟੇ ਬੱਚੇ ਵੀ ਨੇ ਜਿਹੜੇ ਹਨਾ ਉਹ ਰਾਈਡ ਦੇ ਵਿੱਚ ਰਾਈਡ ਦਾ ਹਿੱਸਾ ਬਣ ਰਹੇ ਨੇ, ਬਹੁਤ ਵਧੀਆ ਗੱਲ ਆ।
ਲਓ ਜੀ, ਆਪਣੀ ਰਾਈਡ ਥੋੜੀ ਰਹਿ ਗਈ, ਮੈਨੂੰ ਲੱਗਦਾ ਵੀਹ ਕਿਲੋਮੀਟਰ ਅਪ ਡਾਊਨ ਸੀਗਾ, ਚਾਲੀ ਕਿਲੋਮੀਟਰ ਨਹੀਂ ਸੀ, ਵੀਹ ਕਿਲੋਮੀਟਰ ਟੋਟਲ ਸੀਗਾ। ਤੇ ਆਪਾਂ ਉਧਰੋਂ ਘੁੰਮ ਕੇ ਗਿੱਦੜਬਾਹੇ ਵਾਲੇ ਰੋਡ ਤੋਂ ਵਾਪਸ ਹੁਣ ਆਪਾਂ ਲੋਕੇਸ਼ਨ ਤੇ ਪਹੁੰਚਣ ਵਾਲੇ ਹਾਂ ਆਪਦੀ। ਲਓ ਜੀ, ਰਾਈਡ ਆਪਣੀ ਕੰਪਲੀਟ ਹੋ ਚੁੱਕੀ, ਆਪਾਂ ਉਹੀ ਡੈਸਟੀਨੇਸ਼ਨ ਤੇ ਆ ਗਏ ਜਿੱਥੋਂ ਆਪਾਂ ਤੁਰੇ ਸੀਗੇ। ਬਹੁਤ ਵਧੀਆ ਲੱਗੀ ਆਪਣੀ ਪਹਿਲੀ ਰਾਈਡ ਵੀਹ ਕਿਲੋਮੀਟਰ ਦੀ। ਹਾਂਜੀ, ਕਿੱਦਾਂ ਰਹੀ ਰਾਈਡ, ਕਿਵੇਂ ਲੱਗਿਆ?
ਬਹੁਤ ਵਧੀਆ ਜੀ, ਪ੍ਰਬੰਧ ਵੀ ਬਹੁਤ, ਹਾਂ ਪ੍ਰਬੰਧ ਵੀ ਬਹੁਤ ਵਧੀਆ ਸੀਗਾ ਬਾਈਆਂ ਦਾ।
ਪਰ ਤੁਸੀਂ ਤਾਂ ਪਹਿਲਾਂ ਵੀ ਵਧੀਆ ਹਨਾ ਕਰ ਚੁੱਕੇ ਹੋ। ਹਾਂ, ਪ੍ਰਬੰਧ ਤਾਂ ਬਹੁਤ ਵਧੀਆ ਸੀਗਾ। ਤੇ ਕਾਹ ਬਾਈ ਆਪਣੇ ਏਰੀਆ ਦਾ, ਰਾਏਕੋਟ ਏਰੀਆ ਦਾ।
ਹਾਂ,
ਪਿੰਡ ਕਿਹੜਾ ਸੀ ਬਾਈ ਵੀਰੇ ਤੇਰਾ?
ਪਿੰਡ ਮੇਰਾ ਵੀਰੇ ਰਾਏਕੋਟ ਕੋਲੇ ਕਾਲਸਾ।
ਮੇਰਾ ਗੰਗੋਰਾ ਸੀਗਾ ਜੀ, ਬਰਨਾਲਾ।
ਖਾਲਸਾ, ਠੀਕ ਆ ਵੀਰੇ। ਤੇ ਬਹੁਤ ਵਧੀਆ ਰਾਈਡ, ਪ੍ਰਬੰਧ ਬਹੁਤ ਸੋਹਣਾ ਸੀਗਾ। ਬਾਈ ਘੁੱਦੇ ਹੁਣੀ ਮਗਰ ਨੇ ਹਜੇ, ਤੇ ਬੰਦਾ ਮੈਨੂੰ ਲੱਗਦਾ ਡੇਢ ਸੌ ਦੇ ਕਰੀਬ ਹੋ ਹੀ ਗਿਆ ਸੀ ਨਾ।
ਹੋ ਗਿਆ ਹੋ ਗਿਆ।
ਹਾਂ, ਤੇ ਬਾਕੀ ਆ ਗੱਡੀਆਂ ਖੜੀਆਂ ਨੇ ਸਭ ਦੀਆਂ, ਤੇ ਕਿੰਨੇ ਸੋਹਣੇ ਲੱਗਦੇ ਨੇ ਖੜੇ, ਕੋਈ ਪੰਜਾਹ ਹਜ਼ਾਰ, ਕੋਈ ਲੱਖ ਦਾ, ਕੋਈ ਦੋ ਲੱਖ ਦਾ, ਐਂ ਖੜੇ ਨੇ ਸਾਈਕਲ ਦੇਖ ਅੱਜ। ਤੇ ਆਪਣੇ ਵਾਲੀ ਖੜੀ ਆ ਗੱਡੀ ਆ ਦੇ ਬਿਟਵਿਨ ਪੰਜ ਸੌ ਚਾਲੀ ਨੌ ਤਿੰਨ। ਲਓ ਜੀ, ਬਾਕੀ ਆਪਾਂ ਬਾਅਦ ਚੋਂ ਕਰਦੇ ਹਾਂ ਗੱਲਬਾਤ। ਲਓ ਜੀ, ਪਹੁੰਚ ਚੁੱਕੇ ਬਾਈ, ਅੰਮ੍ਰਿਤਪਾਲ ਵੀਰਾ ਵੀ ਆ ਗਿਆ ਰਾਈਡ ਪੂਰੀ ਕਰਕੇ।
ਗੱਲ ਤਾਂ ਸੁਣਦਾ।
ਲਓ ਜੀ, ਰਾਈਡ ਤੋਂ ਬਾਅਦ ਰਿਫਰੈਸ਼ਮੈਂਟ ਦੁਬਾਰਾ ਦਿੱਤੀ ਗਈ ਹੈ ਇੱਕ ਬ੍ਰੇਕਫਾਸਟ ਦੇ ਰੂਪ ਵਿੱਚ। ਸੈਂਡਵਿਚ ਹੋ ਗਿਆ, ਕੇਲੇ ਹੋ ਗਏ, ਚਾਕਲੇਟ, ਜੂਸ, ਫਰੂਟੀ ਵਗੈਰਾ, ਤੇ ਬਹੁਤ ਵਧੀਆ ਪ੍ਰਬੰਧ ਲੱਗੇ ਮੈਨੂੰ ਤਾਂ। ਸਭ ਤੋਂ ਵੱਡੀ ਗੱਲ ਜਿਹੜੀ ਸਾਰੇ ਰਾਈਡਰਾਂ ਦੀ ਹੌਸਲਾ ਅਫਜ਼ਾਈ ਕੀਤੀ ਗਈ ਮੈਡਲਾਂ ਦੇ ਨਾਲ, ਤੇ ਬਹੁਤ ਵਧੀਆ ਪ੍ਰਬੰਧ ਸੀ ਮੈਨੇਜਮੈਂਟ ਦਾ। ਸਿੰਘ ਰਾਈਡਰ ਦਾ ਬਹੁਤ ਬਹੁਤ ਇੱਕ ਵਾਰ ਤੋਂ ਫੇਰ ਧੰਨਵਾਦ।
ਪ੍ਰਬੰਧ ਵੀਰ ਹੋਣਾ ਦਾ ਇੱਥੇ ਸਿੰਘ ਰਾਈਡਰ ਵੀਰੇ, ਇਹਨਾਂ ਦਾ ਬਹੁਤ ਵਧੀਆ ਪ੍ਰਬੰਧ ਸੀ ਮੈਨੇਜਮੈਂਟ ਦਾ। ਤੇ ਆਪਾਂ ਨੂੰ ਇੱਕ ਸੈਂਡਵਿਚ ਦਿੱਤਾ ਤੇ ਆਹ ਕੇਕ ਜੇ ਨੇ ਮੈਂਗੋ ਫਰੂਟੀ ਤੇ ਚਾਕਲੇਟਸ, ਤੇ ਇੱਧਰ ਕੇਲੇ ਆ ਗਏ। ਪਹਿਲਾਂ ਚਾਕਲੇਟਸ ਦਿੱਤੀ ਦਿੱਤੀਆਂ ਸੀ, ਓ ਆਰ ਐਸ ਪਾਣੀ, ਬਹੁਤ ਵਧੀਆ ਪ੍ਰਬੰਧ ਸੀ। ਤੇ ਇੱਧਰ ਬਲਜੀਤ ਵੀਰਾ, ਵੀਰੇ ਕਿੱਦਾਂ ਰਹੀ ਰਾਈਡ?
ਪੂਰਾ ਵਧੀਆ ਵੀਰੇ, ਪੂਰਾ ਵਧੀਆ।
ਬਹੁਤ ਵਧੀਆ ਸਭ ਤੋਂ।
ਹਾਂ, ਤੇ ਮੈਂ ਆਪਣੀ ਪਹਿਲਾਂ ਵੀ ਇੱਕ ਦੋ ਹਜ਼ਾਰ ਚੌਵੀ ਦੇ ਵਿੱਚ ਪਹਿਲਾਂ ਇਹਨਾਂ ਨੇ ਕਰਵਾਈ ਸੀ, ਤੇ ਉਸ ਤੋਂ ਬਾਅਦ ਆ ਦੂਜੀ ਰੈਲੀ ਇਹਨਾਂ ਦੀ ਬਹੁਤ ਸਕਸੈਸਫੁਲ ਰਹੀ ਆ, ਬਹੁਤ ਵਧੀਆ ਰਹੀ, ਚੜ੍ਹਦੀ ਕਲਾ 'ਚ।
ਹਾਂਜੀ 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 ਡੇਢ ਸੌ ਤੋਂ ਜ਼ਿਆਦਾ ਹੋ ਗਏ ਸੀ ਰਾਈਡਰ।
ਹਾਂਜੀ, ਡੇਢ ਸੌ ਤੋਂ ਜ਼ਿਆਦਾ ਸੀ ਤੇ ਕੁਝ ਮੌਸਮ ਕਰਕੇ ਥੋੜ੍ਹਾ ਜਿਹਾ ਚਲੋ ਉਹ ਹੋ ਗਿਆ, ਨਹੀਂ ਫਿਰ ਵੀ ਚਲੋ ਮੌਕੇ 'ਤੇ ਵਧੀਆ ਮੌਸਮ ਨੇ ਵੀ ਵਧੀਆ ਸਾਥ ਦਿੱਤਾ।
ਠੀਕ ਆ ਜੀ।
ਚਲੋ ਬਹੁਤ ਸੋਹਣੀ ਰੈਲੀ ਰਹੀ।
ਹਾਂ ਹਾਂ ਜ਼ਰੂਰ, ਸਵੇਰੇ ਮੀਂਹ ਬਹੁਤ ਸੀਗਾ।
ਹਾਂਜੀ ਹਾਂ, ਬਹੁਤ ਸੋਹਣੀ ਰੈਲੀ ਰਹੀ ਤੇ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਬਾਈ।
ਹਾਂਜੀ ਹਾਂਜੀ, ਤੁਹਾਡਾ ਧੰਨਵਾਦ। ਇਹ ਬਲਜੀਤ ਵੀਰ ਨੇ ਅਕਾਲ ਓਲਡ ਸਾਈਕਲ ਵਾਲੇ, ਤੁਸੀਂ ਸਾਰੇ ਜਾਣਦੇ ਹੋ ਤਕਰੀਬਨ।
ਚੜ੍ਹਦੀ ਕਲਾ ਵੀਰੇ, ਚੜ੍ਹਦੀ ਕਲਾ। ਤੇ ਬਾਈ ਮੁੱਲਾਂਪੁਰ ਵਾਲੇ ਆਪਣੇ ਨਾਲ ਸਾਥੀ ਸੱਜਣ ਮਿੱਤਰ ਜਿਹੜੇ ਆਏ ਹੋਏ।
ਹਾਂ, ਅਕਾਲ ਓਲਡ। ਹਾਂਜੀ ਹਾਂਜੀ, ਤੇ ਬਹੁਤ ਦੂਰੋਂ ਦੂਰੋਂ ਆਏ ਸੀ।
ਮਨਪ੍ਰੀਤ ਹੋਣੀ ਬਾਈ ਆਪਣੇ ਜਿਹੜੇ ਮੁੱਲਾਪੁਰ ਤੋਂ, ਇਹ ਸਪੈਸ਼ਲ ਆਪਣੇ ਕੋਲ ਪਹਿਲੀ ਪਹਿਲੀ ਵਾਰ ਰੈਲੀ ਤੇ ਆਏ ਆ ਇੱਥੇ ਬਠਿੰਡੇ।
ਅੱਛਾ, ਮੁੱਲਾਂਪੁਰ ਤੋਂ, ਠੀਕ ਆ ਠੀਕ ਆ ਠੀਕ ਆ।
ਹਾਂਜੀ ਹਾਂ, ਹਾਂਜੀ ਹਾਂ, ਸੱਜਣ ਮਿੱਤਰ ਸਾਰੇ ਨਾਲ ਸਾਰੇ ਨਾਲ ਮੁੱਲਾਪੁਰ
ਇਹ ਨਾ ਵੀਰ ਨਾਲ ਹੀ ਨੇ ਇੱਧਰ ਆ ਵੀ? ਠੀਕ ਆ, ਮੁੱਲਾਂਪੁਰ ਦਾਖਾ, ਠੀਕ ਆ।
ਆਪਣੇ।
ਬਾਈ ਏਰੀਆ ਆ ਗਿਆ, ਆਪਣਾ ਹੀ ਏਰੀਆ ਆ ਗਿਆ ਫਿਰ ਤਾਂ ਸਾਰਾ। ਠੀਕ ਆ ਜੀ।
ਹੋਏ ਆ ਨਸ਼ੇ ਦੇ ਅਗੇਂਸਟ ਹੋ ਕੇ। ਸੋ ਇਦਾਂ ਦੇ ਇਵੈਂਟ ਯਾਰ ਵਾਕਈ ਉਹ ਹੋਣੇ ਚਾਹੀਦੇ ਆ। ਸੋ ਆਪਾਂ ਜਿਵੇਂ ਪੰਜਾਬ ਦੇ ਵਿੱਚ ਦੇਖਿਆ ਵਾ ਪੈਂਕਾ ਜਰਗ, ਉਹ ਬਹੁਤ ਵਧੀਆ ਲਹਿਰ ਬਣੀ ਹੋਈ ਆ ਕਿ ਉਹ ਪਿੰਡਾਂ ਦੇ ਵਿੱਚ ਜਾਂਦਾ ਵਾ ਤੇ ਉਹ ਬੱਚੇ ਜਿਹੜੇ ਆ ਸਾਡੇ ਢੁੱਡੀ ਕੇ ਵੀ ਆਏ ਸੀ ਉਹ, ਤੇ ਉਹ ਬੱਚੇ ਬੜੇ ਮੋਟੀਵੇਟ ਹੁੰਦੇ ਆ ਇਸ ਚੀਜ਼ ਨੂੰ ਲੈ ਕੇ, ਰਨਿੰਗ ਨੂੰ ਲੈ ਕੇ, ਸਾਈਕਲਿੰਗ ਨੂੰ ਲੈ ਕੇ, ਹੋਰ ਚੀਜ਼ਾਂ ਨੂੰ ਲੈ ਕੇ। ਸੋ ਇੱਕ ਇਹ ਚੰਗਾ ਰੁਝਾਨ ਆ। ਸੋ ਆਪਾਂ ਮਤਲਬ ਮਾੜੀਆਂ ਚੀਜ਼ਾਂ ਅਖਬਾਰ ਦੇ ਉੱਪਰ ਬਹੁਤ ਸਾਰੀਆਂ ਪੜ੍ਹਦੇ ਆ ਜਾਂ ਨਿਊਜ਼ ਦੇ ਵਿੱਚ ਦੇਖਦੇ ਆ। ਸੋ ਚੰਗੇ ਸੁਨੇਹੇ ਵੀ ਬਰਾਬਰ ਹੋਣੇ ਚਾਹੀਦੇ ਆ, ਪੋਜ਼ਿਟਿਵ। ਸੋ ਆਪਾਂ ਹਰ ਵਕਤ ਉਹ ਆਪਾਂ ਕਈ ਵਾਰ ਗੱਲ ਕਰਦੇ ਹੁੰਦੇ ਆ, ਬਹੁਤ ਸਾਰੇ ਆਪਣੇ ਹੀ ਲੋਕ ਜਿਹੜੇ ਨੇ ਫੇਸਬੁੱਕ ਤੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਨੈਗੇਟਿਵ ਪ੍ਰਚਾਰ ਹੀ ਕਰੀ ਜਾਂਦੇ ਆ, ਹਰ ਵਕਤ ਨੈਗੇਟਿਵ। ਇੱਕ ਫਰਸਟ੍ਰੇਟਡ ਤਬਕਾ ਜਿਹੜਾ ਵਾ ਉਹ ਕਿਸੇ ਚੀਜ਼ ਨੂੰ ਬਹੁਤ ਜ਼ਿਆਦਾ ਨੈਗੇਟਿਵ ਪਾਸੇ ਲੈ ਕੇ ਜਾਂਦਾ ਵਾ ਕਿ ਕੋਈ ਚੰਗਾ ਕੰਮ ਹੋ ਹੀ ਨਹੀਂ ਰਿਹਾ। ਪਰ ਬਹੁਤ ਸਾਰੇ ਚੰਗੇ ਕੰਮ ਜਿਹੜੇ ਪੰਜਾਬ ਦੇ ਵਿੱਚ ਹੁੰਦੇ ਆ, ਇਹੋ ਜਿਹੀਆਂ ਸਾਈਕਲ ਰਾਈਡਸ, ਹੋਰ ਵੀ ਬਹੁਤ ਸਾਰੇ ਇਵੈਂਟ ਜਿਹੜੇ ਹੁੰਦੇ ਆ, ਇਹ ਸਾਹਮਣੇ ਆਉਣੇ ਚਾਹੀਦੇ ਨੇ, ਚਾਹੇ ਉਹ ਸੋਸ਼ਲ ਮੀਡੀਆ ਦੇ ਥਰੂ, ਚਾਹੇ ਉਹ ਅਖਬਾਰਾਂ ਦੇ ਥਰੂ, ਕਿ ਵਾਕਈ ਬਹੁਤ ਸਾਰਾ ਯੂਥ ਆ ਜਿਹੜਾ ਉਹ ਇਸ ਚੀਜ਼ ਤੋਂ ਪਾਸੇ ਵੀ ਹੈਗਾ ਵਾ। ਸੋ ਐਂ ਲੱਗੀ ਜਾਂਦਾ ਜਿਹੜੇ ਅੱਜ ਤੋਂ ਦਸ ਪੰਦਰਾਂ ਸਾਲ ਵੀਹ ਸਾਲ ਪਹਿਲਾਂ ਜਿਹੜੇ ਭਰਾ, ਜਿਹੜੇ ਪਰਿਵਾਰ ਜਾ ਕੇ ਪਰਦੇਸਾਂ ਦੇ ਵਿੱਚ ਬੈਠ ਗਏ, ਉਹਨਾਂ ਨੂੰ ਕਿਉਂਕਿ ਉਹਨਾਂ ਉਹਨਾਂ ਦਾ ਜੁੜਨਾ ਫੇਸਬੁੱਕ ਦੇ ਥਰੂ ਹੀ ਆਪਣੇ ਨਾਲ, ਤੇ ਫੇਸਬੁੱਕ ਦੇ ਉੱਪਰ ਜੋ ਚੀਜ਼ ਆਪਾਂ ਪ੍ਰਚਾਰਾਂਗੇ, ਬਹੁਤ ਸਾਰੇ ਲੋਕ ਜਿਹੜੇ ਆ ਹੁਣ ਆਉਣ ਤੋਂ ਵੀ ਡਰੇ ਹੋਏ ਨੇ ਕਿ ਉੱਥੇ ਲੁੱਟਾਂ ਖੋਹਾਂ ਹੋਈ ਜਾਂਦੀਆਂ ਨੇ, ਉੱਥੇ ਵੱਢ ਟੁੱਕ ਹੋਈ ਜਾਂਦੀ ਹੈ, ਉੱਥੇ ਲੁੱਟ ਲੈਂਦੇ ਆ, ਨਸ਼ਾ ਬਹੁਤ ਆ, ਇੱਦਾਂ ਉੱਦਾਂ ਬਹੁਤ ਸਾਰੀਆਂ ਚੀਜ਼ਾਂ ਨੇ। ਹਾਂ, ਪ੍ਰੋਬਲਮ ਹੈਗੀ ਆ, ਸੋ ਸਾਰੇ ਐਲੀਮੈਂਟ ਆਪਾਂ ਲੱਗੇ ਹੀ ਹੋਏ ਆ ਇਹਦੇ ਖਿਲਾਫ ਲੜਨ, ਪਰ ਇੰਨਾ ਵੀ ਆਪਾਂ ਆਪਣੇ ਭਰਾਵਾਂ ਨੂੰ, ਆਪਣੇ ਪਰਿਵਾਰਾਂ ਨੂੰ ਜਿਹੜੇ ਪ੍ਰਦੇਸ਼ਾਂ 'ਚ ਬੈਠੇ ਆ, ਉਹਨਾਂ ਨੂੰ ਇੰਨਾ ਵੀ ਨਾ ਡਰਾਈਏ ਕਿ ਉਹ ਮੂੰਹ ਹੀ ਮੋੜ ਲੈਣ। ਸੋ ਇਦਾਂ ਦੇ ਇਵੈਂਟ ਵੀ ਜਿਹੜੇ ਆ ਉਹ ਸਾਰੇ ਪਾਸੇ ਸਪਰੈਡ ਹੋਣੇ ਚਾਹੀਦੇ ਆ, ਉਹਨਾਂ ਨੂੰ ਲੱਗੇ ਕਿ ਹੈਗੇ ਨੇ ਪਿੱਛੇ ਜਿਹੜੇ ਚੜ੍ਹਦੀ ਕਲਾ ਦੇ ਸੁਨੇਹੇ ਦਿੰਦੇ ਨੇ। ਸੋ ਇੰਨੇ ਕੁ ਸ਼ਬਦਾਂ ਨਾਲ ਤੁਹਾਡਾ ਸਭ ਦਾ ਧੰਨਵਾਦ।
ਵਿੰਦਰ ਬਾਈ ਜੀ ਪਹੁੰਚੋ। ਆ ਗਏ ਜੀ, ਆ ਗਏ।
ਇਹਨਾਂ ਨੂੰ ਵੀ ਚਾਹੀਦਾ ਕਿ ਨਸ਼ਿਆਂ ਤੋਂ ਮੁਕਤ ਰਹਿਣ। ਇਹ ਜਿਹੇ ਮੈਂ ਕਹਿੰਦਾ ਇਵੈਂਟਸ ਜਿੰਨੇ ਵੀ ਹੈਗੇ ਆ ਲਗਾਤਾਰ ਹੁੰਦੇ ਰਹਿਣ ਤੇ ਮੈਨੂੰ ਐ ਲੱਗਦਾ ਵੀ ਪੰਜਾਬ ਉਹੀ ਖੁਸ਼ਹਾਲੀ, ਉਹੀ ਕੁਛ, ਉਹੀ ਗਿੱਧੇ ਭੰਗੜੇ ਤੇ ਲੋਕ ਨਸ਼ੇ ਮੁਕਤ ਹੋ ਜਾਣਗੇ ਤੇ ਵਧੀਆ ਰਹੂਗਾ ਤੇ ਉਹੀ ਆਪਣਾ ਵਸਦਾ ਰਹੂਗਾ ਪੰਜਾਬ।
ਸਤਿ ਵੀਰੇ ਨਾਲ ਆਇਆ ਅੰਮ੍ਰਿਤਪਾਲ ਨਾਲ, ਘੁੱਦੇ ਬਾਈ ਨਾਲ, ਤੇ ਬ੍ਰੇਕਫਾਸਟ ਬਿਨਾਂ ਨਹੀਂ ਕਹਿੰਦੇ ਜਾਣ ਦੇਣਾ ਵਾ, ਤੇ ਬ੍ਰੇਕਫਾਸਟ ਕਰਨ ਆਇਆ। ਤੇ ਆ ਸ਼੍ਰੀ ਸ਼ਾਮ ਵੈਸ਼ਨੂ ਢਾਬਾ ਬਠਿੰਡਾ। ਉਹ ਜਰਗ ਵਾਲੇ ਬਾਈ ਆ ਗਏ ਤੇ ਇੱਧਰ ਆਪਣਾ ਵੀਰਾ ਖੜਾ ਬਲਜੀਤ ਵੀਰਾ ਮਾਨਕੀ ਤੋਂ, ਤੇ ਉਹ ਸਿਕੰਦਰ ਫਿਰਦਾ ਉੱਧਰ, ਤੇ ਇੱਧਰ ਆ ਬਾਈ ਲੋਕਲ ਨੇ ਕੁਛ, ਤੇ ਪੰਦਰਾਂ ਵੀਹ ਜਾਣੇ ਆਏ ਆ। ਬਾਅਦ ਚੋਂ ਬਾਕੀ ਖਾ ਪੀ ਕੇ ਗੱਲ ਕਰਦੇ ਆ।
ਲਓ ਜੀ, ਬਾਈ ਦਾ ਧੰਨਵਾਦ ਖਾਣਾ ਖਵਾਉਣ ਵਾਸਤੇ। ਸਾਰੇ ਹੁਣ ਚੱਲੇ ਨੇ ਆਪਦੇ ਆਪਦੇ ਘਰ ਤੇ ਆਪਾਂ ਵੀ ਚੱਲਦੇ ਆਪਣੀ ਜਿਹੜੀ ਗੱਡੀ ਉਧਰ ਖੜੀ ਆ।
ਤੇ ਇੱਧਰ ਦੋ ਸਾਈਕਲ ਆਪਾਂ ਹੁਣ ਇੱਧਰ ਰੱਖ ਤੇ ਪੈਕ ਕਰਤੇ, ਤੇ ਰਾਈਡ ਆਪਣੀ ਖਤਮ ਹੋ ਗਈ ਸੀਗੀ। ਤੇ ਇੱਕ ਆ ਵੀਰੇ ਵਾਲਾ, ਬਲਜੀਤ ਵੀਰੇ ਵਾਲਾ ਇੱਧਰ, ਆਹ ਦੋ ਰਿਲੀਜ਼ ਹੋ ਜਾਂਦੇ ਨੇ ਤੇ ਚੱਕੇ ਖੁੱਲ ਜਾਂਦੇ ਨੇ, ਤੇ ਆਪਣੇ ਵਾਲਾ ਇੱਧਰ ਪਿਆ ਵਾ ਬਾਈ। ਇਹਦਾ ਖੋਲਤਾ ਸੀ ਆਪਾਂ ਮੂਹਰਲਾ ਆਹ ਹੈਂਡਲ, ਤੇ ਸੌਖਾ ਹੀ ਖੁੱਲ ਜਾਂਦਾ, ਇੱਥੇ ਵੀਰਾ ਬਹਿ ਜੂ ਤੇ ਐ ਰੱਖਤਾ, ਐਦਾਂ ਕਰਕੇ ਲਿਜਾਣੇ ਪੈਂਦੇ ਨੇ। ਤੇ ਆਪਾਂ ਹੁਣ ਚੱਲਦੇ ਆਂ ਪਿੰਡ ਨੂੰ। ਬਹੁਤ ਸੋਹਣੀ ਰਾਈਡ, ਬਹੁਤ ਵਧੀਆ ਐਕਸਪੀਰੀਅੰਸ ਰਿਹਾ ਵਾ। ਹਾਂਜੀ, ਆਪਾਂ ਘਰੇ ਪਹੁੰਚ ਗਏ ਸੀਗੇ ਤੇ ਸਾਈਕਲ ਆਪਾਂ ਉਧਰ ਕੱਢ ਕੇ ਰੱਖਤਾ, ਉਹਨੂੰ ਬਾਅਦ ਚੋਂ ਜੋੜਦੇ ਆ, ਪਹਿਲਾਂ ਮਾੜਾ ਮੋਟਾ ਉਹਨੂੰ ਧੋਵਾਂਗੇ, ਸਾਫ਼ ਸੂਫ ਕਰਾਂਗੇ। ਤੇ ਬਾਕੀ ਵੀਡੀਓ ਜੇ ਚੰਗੀ ਲੱਗੀ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ, ਤੇ ਅਗਲੀ ਵੀਡੀਓ ਤੇ ਜਾਂ ਅਗਲਾ ਟੂਰ ਦਾ ਆਪਾਂ ਪਲਾਨ ਕਰ ਰਹੇ ਹਾਂ, ਤੁਸੀਂ ਵੀ ਦੱਸਿਓ ਆਪਾਂ ਕਿੱਥੇ ਦਾ ਅਗਲਾ ਪਲਾਨ ਕਰੀਏ। ਤੇ ਅਗਲੀ ਵੀਡੀਓ ਤੱਕ ਬਣੇ ਰਹੋ ਜੀ, ਰੱਬ ਰਾਖਾ, ਸਤਿ ਸ਼੍ਰੀ ਅਕਾਲ।